ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪ੍ਰਮਾਤਮਾ ਆਪਦਾ ਮਿਹਰ ਭਰਿਆ ਹੱਥ ਤੁਹਾਡੇ, ਤੁਹਾਡੇ ਪਰਿਵਾਰਾਂ ਦੇ ਸਿਰਾਂ ਤੇ ਹਮੇਸ਼ਾ ਬਣਾ ਕੇ ਰੱਖੇ। ਤਾਂ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਮੇਰੀ ਬੇਟੀ ਸੁਨਿਧੀ ਹੈ ਜਿਹੜੀ, ਉਹ ਵੀ ਸਾਡੇ ਇਸ ਖਬਰਾਂ ਦੇ ਪ੍ਰੋਗਰਾਮ ਦੇ ਵਿੱਚ ਨਾਲ ਹੈ। ਮੇਰੀ ਬੇਟੀ ਹੈ ਜਿਹੜੀ ਜਰਨਲਿਜ਼ਮ ਦੀ ਵਿਦਿਆਰਥਣ ਹੈ, ਤਾਂ ਇਸ ਕਰਕੇ ਇਸ ਦੀ ਵੀ ਟ੍ਰੇਨਿੰਗ ਹੈ ਜਿਹੜੀ ਨਾਲ ਨਾਲ ਚੱਲਦੀ ਰਹੇ, ਤਾਂ ਇਹ ਵੀ ਮੇਰਾ ਸਾਥ ਹੈ ਜਿਹੜਾ ਦੇਣ ਦੇ ਲਈ ਹੁਣ ਬੈਠਦੀ ਹੈ। ਸਭ ਤੋਂ ਪਹਿਲਾਂ ਦੋਸਤੋ, ਸਾਡੀ ਦੋਨੇ ਪਿਓ ਧੀ ਦੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਕਿ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈਗੇ ਆ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ PBC Punjab, YouTube ਤੇ PBC Punjabi. ਤੁਹਾਡਾ ਅਖ਼ਬਾਰ YouTube, Facebook, Instagram, ਇਹ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਦੋਸਤੋ, ਤੁਹਾਡਾ ਅਖ਼ਬਾਰ ਜੀ, ਜਦੋਂ ਤੁਸੀਂ ਪੰਜਾਬੀ ਦੇ ਵਿੱਚ ਟਾਈਪ ਕਰੋਗੇ ਤਾਂ YouTube, Facebook, Instagram ਤੇ ਇਹ ਪੇਜ ਆ ਜਾਏਗਾ ਤੇ PBC Punjab, PBC Punjabi English ਦੇ ਵਿੱਚ ਹੈ। ਤਾਂ ਸਾਡੇ ਦੋਨੋਂ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਹੈ, ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦੱਬੋ। ਤੁਹਾਡਾ ਇੱਕ ਕੀਤਾ ਹੋਇਆ ਸਬਸਕ੍ਰਾਈਬ ਹੈ ਜਿਹੜਾ ਸਾਡੇ ਦੇ ਲਈ ਇੱਕ ਬਹੁਤ ਵੱਡੀ ਐਨਰਜੀ ਦਾ ਕੰਮ ਕਰੇਗਾ। ਤਾਂ ਸਾਡੀ ਦੋਹਾਂ ਪਿਓ ਧੀ ਦੀ ਬੇਨਤੀ ਹੈ ਜੀ ਕਿ ਸਾਡੇ ਦੋਨੇ ਚੈਨਲ ਹੈ ਜਿਹੜੇ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤਾਂ ਦੋਸਤੋ, ਖਬਰਾਂ ਦਾ ਸਿਲਸਿਲਾ ਅੱਗੇ ਵਧਾਉਂਦੇ ਹਾਂ। ਬੇਟਾ, ਦੱਸੋਗੇ ਕੀ ਖਬਰ ਹੈਗੀ ਅੱਜ ਦੀ ਜਿਹੜੀ ਹੁਣ ਆਪਾਂ ਡਿਸਕਸ ਕਰਨੀ ਹੈ?
ਪਾਪਾ, ਪੰਜਾਬ ਸਰਕਾਰ ਦੇ ਵੱਲੋਂ ਅਗਨੀਵੀਰਾ ਸੈਨਿਕ ਦੀ ਸ਼ਹਾਦਤ ਤੇ 1 ਕਰੋੜ ਰੁਪਇਆ ਸਹਾਇਤਾ ਰਾਸ਼ੀ ਦੇਣ ਦੀ ਮਾਮਲੇ ਵਿੱਚ ਸੈਨਿਕ ਭਲਾਈ ਵਿਭਾਗ ਨੂੰ 2 ਕਰੋੜ ਰੁਪਏ ਦਾ ਬਿੱਲ ਬਣਾ ਕੇ ਭੇਜ ਦਿੱਤਾ ਗਿਆ ਹੈ ਅਤੇ ਦੂਜੇ ਪਾਸੇ ਸੈਨਿਕ ਭਲਾਈ ਵਿਭਾਗ ਦੇ ਵੱਲੋਂ ਇਹ ਕਹਿ ਕੇ ਰਾਸ਼ੀ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ ਕਿ ਫਿਲਹਾਲ ਅਗਨੀਵੀਰਾਂ ਨੂੰ 1 ਕਰੋੜ ਰੁਪਇਆ ਦੀ ਸਹਾਇਤਾ ਰਾਸ਼ੀ ਦੇਣ ਦੇ ਕੋਈ ਵੀ ਪਾਲਿਸੀ ਵਿਭਾਗ ਵੱਲੋਂ ਨਹੀਂ ਬਣਾਈ ਗਈ ਹੈ। ਇਸ ਉੱਤੇ ਕੀ ਜਾਣਕਾਰੀ ਹੈ, ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਹਾਂ, ਬਿਲਕੁਲ। ਇਹ ਦੋਸਤੋ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਸੀਨੀਅਰ ਪੱਤਰਕਾਰ ਹੈਗੇ ਸੱਚ ਕਹੂੰ ਦੇ ਅਸ਼ਵਨੀ ਚਾਵਲਾ ਜੀ, ਉਹਨਾਂ ਦੇ ਵੱਲੋਂ ਵੀ ਇਹ ਰਿਪੋਰਟ ਹੈ ਜਿਹੜੀ ਨਸ਼ਰ ਕੀਤੀ ਗਈ ਹੈਗੀ ਹੈ। ਕਿ ਇਸ ਜੋ ਖਬਰ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਪੰਜਾਬ ਸਰਕਾਰ ਦੇ ਵੱਲੋਂ ਸ਼ਹੀਦ ਅਗਨੀਵੀਰਾਂ ਦੇ ਪਰਿਵਾਰ ਨੂੰ ਦਿੱਤੀ ਗਈ 1-1 ਕਰੋੜ ਰੁਪਏ ਦੀ ਰਾਸ਼ੀ ਨੂੰ ਰਿਕਵਰ ਕਰਨ ਜਾ ਰਹੀ ਹੈ। ਮੁੱਖ ਮੰਤਰੀ ਦਫ਼ਤਰ ਦੇ ਵੱਲੋਂ ਸੈਨਿਕ ਭਲਾਈ ਵਿਭਾਗ ਹੈ ਜਿਹੜਾ, ਉਸ ਨੂੰ 2 ਕਰੋੜ ਰੁਪਏ ਦਾ ਬਿੱਲ ਬਣਾ ਕੇ ਭੇਜ ਦਿੱਤਾ ਗਿਆ ਤੇ ਜਲਦੀ ਇਹ ਪੈਸੇ ਦੇਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਹਨ। ਜੇ ਦੂਜੇ ਪਾਸੇ ਦੇਖੀਏ ਤਾਂ ਸੈਨਿਕ ਭਲਾਈ ਵਿਭਾਗ ਦੇ ਵੱਲੋਂ ਇਹ ਪੈਸੇ ਦੇਣ ਤੋਂ ਸਾਫ਼ ਇਨਕਾਰ ਕਰਦੇ ਹੋਏ ਕਹਿ ਦਿੱਤਾ ਗਿਆ ਹੈ ਕਿ ਜਦੋਂ ਅਗਨੀਵੀਰ ਨੂੰ ਕਰੋੜ ਰੁਪਏ ਦੀ ਕੋਈ ਪਾਲਿਸੀ ਹੀ ਤਿਆਰ ਨਹੀਂ ਹੈ ਤਾਂ ਇਸ ਪੈਸੇ ਦੀ ਅਦਾਇਗੀ ਕਿਹੜੇ ਫੰਡ ਵਿੱਚੋਂ ਤੇ ਕਿਵੇਂ ਕੀਤੀ ਜਾ ਸਕਦੀ ਹੈ। ਇਸ ਮਾਮਲੇ ਦੇ ਵਿੱਚ ਮੁੱਖ ਮੰਤਰੀ ਦਫ਼ਤਰ ਬੀਤੇ ਦਿਨੀਂ ਹੀ ਸੈਨਿਕ ਭਲਾਈ ਵਿਭਾਗ ਨੂੰ ਪੱਤਰ ਲਿਖਦੇ ਹੋਏ ਪੈਸੇ ਦੀ ਮੰਗ ਕੀਤੀ ਗਈ ਸੀ, ਜਦੋਂ ਕਿ ਸੈਨਿਕ ਭਲਾਈ ਵਿਭਾਗ ਹੈ ਜਿਹੜਾ ਇਸ ਮਾਮਲੇ ਦੇ ਵਿੱਚ ਫਿਲਹਾਲ ਕੁਝ ਵੀ ਕਰਨ ਨੂੰ ਤਿਆਰ ਨਹੀਂ ਹੋ ਰਿਹਾ ਹੈਗਾ। ਜਾਣਕਾਰੀ ਦੇ ਅਨੁਸਾਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਦੇਸ਼ ਦੀ ਸੇਵਾ ਦੇ ਲਈ ਸਰਹੱਦਾਂ ਤੇ ਡਿਊਟੀ ਦੇਣ ਵਾਲੇ ਅਗਨੀਵੀਰਾਂ ਨੂੰ ਫੌਜੀ ਜਵਾਨਾਂ ਦੇ ਬਰਾਬਰ ਸਨਮਾਨ ਦੇਣ ਦਾ ਐਲਾਨ ਕੀਤਾ ਹੋਇਆ ਹੈ। ਪੰਜਾਬ ਸਰਕਾਰ ਨੇ ਅਗਨੀਵੀਰਾਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੇ ਪਰਿਵਾਰਾਂ ਨੂੰ ਪੂਰਾ ਮਾਣ ਸਨਮਾਨ ਦੇਣ ਦੇ ਨਾਲ ਨਾਲ 1 ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਦਾ ਵੀ ਐਲਾਨ ਕੀਤਾ ਹੋਇਆ ਸੀਗਾ। ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਐਲਾਨ ਤੋਂ ਬਾਅਦ ਪੰਜਾਬ ਦੇ ਵਿੱਚ ਹੁਣ ਤੱਕ ਤਿੰਨ ਅਗਨੀਵੀਰ ਆ ਜਿਹੜੇ ਸ਼ਹੀਦ ਹੋ ਚੁੱਕੇ ਹਨ। ਇਹਨਾਂ ਵਿੱਚੋਂ ਦੋ ਅਗਨੀਵੀਰਾਂ ਨੂੰ ਸ਼ਹੀਦ ਦਾ ਦਰਜਾ ਦੇਣ ਦੇ ਨਾਲ ਨਾਲ 1 ਕਰੋੜ ਰੁਪਏ ਦੀ ਰਾਸ਼ੀ ਹੈ ਜਿਹੜੇ ਸ਼ਹੀਦਾਂ ਦੇ ਪਰਿਵਾਰਕ ਮੈਂਬਰਾਂ ਨੂੰ ਦਿੱਤੀ ਜਾ ਚੁੱਕੀ ਹੈ, ਜਦੋਂ ਕਿ ਇੱਕ ਅਗਨੀਵੀਰ ਸ਼ਹੀਦ ਆਕਾਸ਼ਦੀਪ ਸਿੰਘ ਨੂੰ ਅਜੇ ਤੱਕ ਪੰਜਾਬ ਸਰਕਾਰ ਦੇ ਵੱਲੋਂ ਸਹਾਇਤਾ ਦੇਣ ਬਾਰੇ ਜਾਣਕਾਰੀ ਹੈ ਜਿਹੜੀ ਨਹੀਂ ਦਿੱਤੀ ਜਾ ਰਹੀ ਹੈਗੀ। ਤਾਂ ਇੱਥੇ ਦੋਸਤੋ, ਮੈਂ ਤੁਹਾਨੂੰ ਦੱਸਦਾ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਐਲਾਨ ਕੀਤੇ ਜਾਣ ਕਰਕੇ ਹੀ ਮੁੱਖ ਮੰਤਰੀ ਦਫ਼ਤਰ ਨੇ ਆਪਣੇ ਰਿਲੀਫ ਫੰਡ ਦੇ ਵਿੱਚੋਂ ਦੋ ਅਗਨੀਵੀਰ ਅੰਮ੍ਰਿਤਪਾਲ ਸਿੰਘ ਅਤੇ ਅਜੇ ਕੁਮਾਰ ਨੂੰ 1-1 ਕਰੋੜ ਰੁਪਏ ਦਾ ਚੈੱਕ ਦਿੱਤਾ ਜਾ ਚੁੱਕਿਆ ਹੈ। ਇਸ ਚੈੱਕ ਨੂੰ ਦੇਣ ਤੋਂ ਬਾਅਦ ਹੁਣ ਮੁੱਖ ਮੰਤਰੀ ਦਫ਼ਤਰ ਦੇ ਵੱਲੋਂ ਸੈਨਿਕ ਭਲਾਈ ਵਿਭਾਗ ਨੂੰ ਪੱਤਰ ਲਿਖਦੇ ਹੋਏ ਇਸ ਰਕਮ ਨੂੰ ਵਾਪਸ ਕਰਨ ਦੇ ਲਈ ਕਿਹਾ ਗਿਆ ਹੈਗਾ। ਮੁੱਖ ਮੰਤਰੀ ਦਫ਼ਤਰ ਦੇ ਵੱਲੋਂ ਇਸ ਪੱਤਰ ਨੂੰ ਭੇਜਦੇ ਹੋਏ ਤੁਰੰਤ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚ ਪੈਸਾ ਭੇਜਣ ਦੇ ਲਈ ਕਿਹਾ ਗਿਆ ਹੈ, ਜਦੋਂ ਕਿ ਸੈਨਿਕ ਭਲਾਈ ਵਿਭਾਗ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੀ ਕੋਈ ਵੀ ਪਾਲਿਸੀ ਉਹਨਾਂ ਦੇ ਵਿਭਾਗ ਦੇ ਵੱਲੋਂ ਬਣਾਈ ਹੀ ਨਹੀਂ ਗਈ ਹੈਗੀ, ਤਾਂ ਇਸ ਦੇ ਕਾਰਨ ਉਹ ਪੈਸਾ ਜਿਹੜਾ ਨਹੀਂ ਦੇ ਸਕਦੇ ਹਨ। ਇਸ ਦੀ ਪੁਸ਼ਟੀ ਖੁਦ ਵਿਭਾਗ ਦੇ ਮੰਤਰੀ ਮਹਿੰਦਰ ਭਗਤ ਦੇ ਵੱਲੋਂ ਕੀਤੀ ਗਈ ਹੈਗੀ ਹੈ। ਦੂਜੇ ਪਾਸੇ ਦੋਸਤੋ, ਜੋ ਸੈਨਿਕ ਭਲਾਈ ਵਿਭਾਗ ਦੇ ਕੈਬਨਿਟ ਮੰਤਰੀ ਨੇ ਮਹਿੰਦਰ ਭਗਤ ਜੀ, ਉਹਨਾਂ ਦਾ ਕਹਿਣਾ ਹੈਗਾ ਕਿ ਫਿਲਹਾਲ ਅਗਨੀਵੀਰਾਂ ਨੂੰ 1 ਕਰੋੜ ਰੁਪਏ ਦੇਣ ਦੀ ਸਹਾਇਤਾ ਰਾਸ਼ੀ ਦੇਣ ਦਾ ਕੋਈ ਵੀ ਪਾਲਿਸੀ ਵਿਭਾਗ ਦੇ ਵੱਲੋਂ ਨਹੀਂ ਬਣਾਈ ਗਈ ਹੈਗੀ, ਇਸ ਲਈ ਮੁੱਖ ਮੰਤਰੀ ਦਫ਼ਤਰ ਦੇ ਵੱਲੋਂ ਮੰਗੇ ਗਏ ਪੈਸੇ ਫਿਲਹਾਲ ਨਹੀਂ ਦਿੱਤੇ ਜਾ ਸਕਦੇ ਹਨ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਗੱਲ ਕਰਨਗੇ ਅਤੇ ਉਹਨਾਂ ਨੂੰ ਪੁੱਛਣ ਤੋਂ ਬਾਅਦ ਹੀ ਨਵੀਂ ਪਾਲਿਸੀ ਤਿਆਰ ਕਰ ਲਈ ਜਾਵੇਗੀ। ਇਸ ਪਾਲਿਸੀ ਦੇ ਤਿਆਰ ਹੋਣ ਤੋਂ ਬਾਅਦ ਖਜ਼ਾਨਾ ਵਿਭਾਗ ਤੋਂ ਫੰਡ ਮੰਗਿਆ ਜਾਵੇਗਾ ਅਤੇ ਉਸ ਤੋਂ ਬਾਅਦ ਹੁਣ ਤੱਕ ਅਗਨੀਵੀਰਾਂ ਦੇ ਪਰਿਵਾਰ ਨੂੰ ਦਿੱਤੀ ਗਈ ਸਹਾਇਤਾ ਰਾਸ਼ੀ ਨੂੰ ਵਾਪਸ ਕਰਨ ਬਾਰੇ ਵਿਚਾਰ ਕੀਤਾ ਜਾਏਗਾ। ਤਾਂ ਦੋਸਤੋ, ਇਹ ਸੀਗੀ ਪੂਰੀ ਖਬਰ। ਤਾਂ ਇਹਦੇ ਵਿੱਚ ਇੱਕ ਗੱਲ ਜ਼ਰੂਰ ਸਾਹਮਣੇ ਨਿਕਲ ਕੇ ਆਉਂਦੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਉਹ ਐਲਾਨ ਕਰਨ ਦੇ ਵਿੱਚ ਕਾਹਲੀ ਕਰ ਜਾਂਦੇ ਹੈਗੇ ਆ, ਜਦਕਿ ਪਾਲਿਸੀ ਹੈ ਉਹ ਹਲੇ ਤੱਕ ਤਿਆਰ ਨਹੀਂ ਹੋਈ ਹੁੰਦੀ ਹੈਗੀ। ਹੁਣ ਤੁਸੀਂ ਅਗਨੀਵੀਰ ਜੋ ਸਾਡੇ ਸ਼ਹੀਦ ਹੋਏ ਨੇ, ਹਾਲਾਂਕਿ ਦੇਖੋ ਗੱਲ ਇਹ ਹੈ ਕਿ ਫੌਜ ਦੀ ਨੌਕਰੀ ਦੇ ਵਿੱਚ ਪਹਿਲਾਂ ਹੀ ਜੋ ਅਗਨੀਵੀਰ ਹੈਗੇ ਆ, ਉਹਨਾਂ ਨੂੰ 4 ਸਾਲ ਦੇ ਲਈ ਰੱਖਿਆ ਜਾਣ ਦੇ ਲੈ ਕੇ, ਉਸ ਮਾਮਲੇ ਨੂੰ ਲੈ ਕੇ ਹੀ ਪਹਿਲਾਂ ਸਾਡੇ ਨੌਜਵਾਨ ਹੈ ਜਿਹੜੇ ਉਹਨਾਂ ਨਾਲ ਧੱਕਾ ਹੋਇਆ। ਹੁਣ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਸ਼ਹੀਦ ਹੋਏ ਅਗਨੀਵੀਰਾਂ ਨੂੰ 1-1 ਕਰੋੜ ਰੁਪਏ ਸਹਾਇਤਾ ਰਾਸ਼ੀ ਪ੍ਰਦਾਨ ਕਰਨ ਦੀ ਉਹਨਾਂ ਦੇ ਪਰਿਵਾਰਾਂ ਨੂੰ ਗੱਲ ਕਹੀ ਗਈ ਸੀ, ਦੋ ਪਰਿਵਾਰਾਂ ਨੂੰ ਦਿੱਤੀ ਵੀ ਜਾ ਚੁੱਕੀ ਹੈ, ਜਦਕਿ ਇੱਕ ਪਰਿਵਾਰ ਹੈ ਉਹ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਕਿ ਉਹਨਾਂ ਦੇ ਬੇਟੇ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਅਤੇ ਉਹਨਾਂ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦਿੱਤਾ ਜਾਵੇ, ਪਰ ਹਾਲੇ ਤੱਕ ਉਹਨਾਂ ਦੀ ਮੰਗ ਹੈ ਜਿਹੜੀ ਨਹੀਂ ਮੰਨੀ ਗਈ ਹੈਗੀ। ਤਾਂ ਇਸ ਮਾਮਲੇ ਦੇ ਵਿੱਚ ਹੋਣਾ ਇਹ ਚਾਹੀਦਾ ਸੀ ਕਿ ਪਹਿਲਾਂ ਪਾਲਿਸੀ ਹੈ ਜਿਹੜੀ ਉਹ ਤਿਆਰ ਹੋਣੀ ਚਾਹੀਦੀ ਸੀਗੀ। ਪਾਲਿਸੀ ਤਿਆਰ ਹੋਣ ਤੋਂ ਬਾਅਦ ਉਸ ਦੇ ਲਈ ਫੰਡਾਂ ਦਾ ਇੰਤਜ਼ਾਮ ਹੋਣਾ ਚਾਹੀਦਾ ਸੀ ਅਤੇ ਉਸ ਤੋਂ ਬਾਅਦ ਇਹ ਸਾਰਾ ਜੋ ਸਹਾਇਤਾ ਰਾਸ਼ੀ ਦਿੱਤੀ ਜਾਣੀ ਚਾਹੀਦੀ ਸੀ, ਪਰ ਇੱਥੇ ਹੋ ਉਲਟਾ ਰਿਹਾ ਹੈ। ਸਹਾਇਤਾ ਰਾਸ਼ੀ ਪਹਿਲਾਂ ਦੇ ਦਿੱਤੀ ਜਾਂਦੀ ਹੈਗੀ ਹੈ, ਉਸ ਤੋਂ ਬਾਅਦ ਸੈਨਿਕ ਭਲਾਈ ਵਿਭਾਗ ਦੇ ਵੱਲੋਂ ਰਾਸ਼ੀ ਹੈ ਜਿਹੜੀ ਦਿੱਤੀ ਹੋਈ ਰਾਸ਼ੀ ਹੈ ਉਸ ਨੂੰ ਵਾਪਸ ਭੇਜਣ ਦੇ ਲਈ ਕਿਹਾ ਜਾ ਰਿਹਾ ਹੈ। ਸੈਨਿਕ ਭਲਾਈ ਵਿਭਾਗ ਕਹਿ ਰਿਹਾ ਹੈ ਕਿ ਸਾਡੇ ਕੋਲ ਕੋਈ ਪਾਲਿਸੀ ਹੈ ਨਹੀਂ, ਇਸ ਲਈ ਅਸੀਂ ਪੈਸਾ ਨਹੀਂ ਦੇ ਸਕਦੇ ਹੈਗੇ। ਤਾਂ ਇਸ ਮਾਮਲੇ ਦੇ ਵਿੱਚ ਮੈਨੂੰ ਲੱਗਦਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੈ ਜਿਹੜੇ ਨਾ ਹਰ ਕੰਮ 'ਚ ਥੋੜ੍ਹੀ ਕਾਹਲੀ ਕਰ ਜਾਂਦੇ ਆ, ਤਾਂ ਉਹਨਾਂ ਨੂੰ ਪਹਿਲਾਂ ਜੋ ਵੀ ਕੰਮ ਹੈਗਾ, ਕਿਉਂਕਿ ਉਹ ਸਾਡੇ ਪੂਰੇ ਪੰਜਾਬ ਦੇ ਲੋਕਾਂ ਦੇ ਗਾਰਡੀਅਨ ਨੇਗੇ, ਤਾਂ ਉਹਨਾਂ ਨੂੰ ਹਰ ਇੱਕ ਗੱਲ ਦਾ ਵਿਚਾਰ ਹੈ ਜਿਹੜਾ ਜ਼ਰੂਰ ਕਰਨਾ ਚਾਹੀਦਾ ਹੈਗਾ। ਤਾਂ ਦੋਸਤੋ, ਇਹ ਸੀ ਇਹ ਵਾਲੀ ਖਬਰ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਸਾਡੇ ਨਾਲ ਜ਼ਰੂਰ ਜੁੜੇ ਰਹੋ। ਧੰਨਵਾਦ ਜੀ।